ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣਾ channel Sony Munjal Hayer vlog ਦੇ ਵਿੱਚ। ਅੱਜ ਆਪਾਂ ਨਵੇਂ ਟੌਪਿਕ ਤੇ ਵੀਡੀਓ ਲੈ ਕੇ ਆਏ ਹਾਂ। ਦੇਖੋ ਜੀ, ਹਰ ਘਰ ਵਿੱਚ ਜੀਨ ਦੀਆਂ ਪੈਂਟਾਂ ਜਾਂ ਹਰ ਇੱਕ ਘਰ 'ਚ ਬੰਦੇ ਪੈਂਟਾਂ ਤਾਂ ਪਾਉਂਦੇ ਹੀ ਆ ਹਨਾ, ਪਰ ਉਹਨਾਂ ਦੇ ਜੇ ਜੇ ਬੰਦੇ ਪਤਲੇ ਹੋ ਜਾਂਦੇ ਆ, ਬੱਚੇ ਪਤਲੇ ਹੁੰਦੇ ਆ, ਪੈਂਟਾਂ ਲੱਕ ਢਿੱਲੇ ਹੋ ਜਾਂਦੇ ਆ ਹਨਾ, ਤੇ ਉਹ ਆਪਾਂ ਕੱਟ ਕੇ ਭੀੜਾ ਕਰਨ ਦੀ ਬਜਾਏ ਜੇ ਆਪਾਂ ਨੂੰ ਇਸੇ ਤਰੀਕੇ ਨਾਲ ਹੀ ਭੀੜਾ ਕਰ ਲਈਏ ਬਹੁਤ ਹੀ ਆਸਾਨ ਤੇ ਸੌਖੇ ਤਰੀਕੇ ਨਾਲ, ਉਹਦੇ ਵਰਗੀ ਰੀਸ ਨਹੀਂ ਹੈਗੀ। ਨਾਲੇ ਬਿਲਕੁਲ ਵੀ ਆਪਾਂ ਨੂੰ ਪਤਾ ਨਹੀਂ ਲੱਗਣਾ ਆਪਣੀ ਪੈਂਟ ਆ ਜਿਹੜੀ ਉਹ ਵੀ ਆਪਾਂ ਬਗੈਰ ਕੱਟੇ ਹੋਏ ਭੀੜੀ ਕੀਤਾ ਲੱਕ ਹਨਾ, ਭੀੜਾ ਕੀਤਾ ਉਹਦਾ। ਬਹੁਤ ਹੀ ਆਸਾਨ ਤੇ ਸੌਖਾ ਤਰੀਕਾ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ। ਉਸ ਲਈ ਆਪਾਂ ਕੀ ਕਰਨਾ, ਜਿੱਥੋਂ ਦੇਖੋ ਜਿਹੜੀ ਆ ਪੋਕਿਟ ਆ, ਇੱਥੋਂ ਆ ਲਾਈਨ ਜਾਂਦੀ ਆ ਨਾ ਥੱਲੇ ਨੂੰ, ਇਹ ਲਾਈਨ ਤੋਂ ਪਹਿਲਾਂ ਵਿਚਾਲੇ ਆਪਾਂ ਸੈਂਟਰ ਕਰ ਲੈਣਾ, ਨਿਸ਼ਾਨ ਲਗਾ ਲਿਆ ਦੇਖੋ ਇੱਦਾਂ। ਤੇ ਇੱਥੋਂ ਜਿੰਨਾ ਥੋੜਾ ਲੱਕ ਭੀੜਾ ਉਸ ਅੰਦਾਜ਼ੇ ਨਾਲ ਤੁਸੀਂ ਇੱਥੇ ਨਿਸ਼ਾਨੀ ਲਾਉਣੀ ਹੈ ਥੱਲੇ, ਤੇ ਇੰਨੀ ਹੀ ਇੱਧਰ ਲਾਉਣੀ ਨਿਸ਼ਾਨੀ, ਠੀਕ ਹੈ ਕਿ ਨਹੀਂ। ਹੁਣ ਤੁਸੀਂ ਇੱਕ ਧਾਗਾ ਲੈਣਾ, ਚਾਹੇ ਤਾਂ ਤੁਸੀਂ ਪੱਕਾ ਧਾਗਾ ਹੈਗਾ ਪੱਕਾ ਲੈ ਲਓ, ਜੇ ਰੀਲ ਦਾ ਹੈਗਾ ਰੀਲ ਦਾ ਲੈ ਲਓ। ਇਹਨੂੰ ਡਬਲ ਕਰ ਲੈਣਾ ਧਾਗੇ ਨੂੰ ਆਪਾਂ। ਹਾਂਜੀ, ਸੂਈ ਵਿੱਚ ਆਪਾਂ ਬਰਾਊਨ ਜਿਹੇ ਕਲਰ ਦਾ ਧਾਗਾ ਪਾ ਲਿਆ, ਕਿਉਂਕਿ ਅਕਸਰ ਜੀਨ ਦੀਆਂ ਪੈਂਟਾਂ ਤੇ ਮਸ਼ੀਨ ਆ ਉਹ ਵੀ ਨਹੀਂ ਚੱਲਦੀ ਹੈਗੀ, ਠੀਕ ਹੈ ਕਿ ਨਹੀਂ। ਇਸ ਕਰਕੇ ਆਪਾਂ ਨੂੰ ਇਹਨੂੰ ਹੱਥ ਨਾਲ ਹੀ ਆਪਾਂ ਨੂੰ ਟਾਈਟ ਕਰਨਾ ਪੈਣਾ ਲੱਕ ਨੂੰ। ਪਹਿਲਾਂ ਕੀ ਕਰਨਾ, ਆਪਾਂ ਅੰਦਰਲੇ ਪਾਸੇ ਦੀ ਸੂਈ ਨੂੰ ਕੱਢ ਲੈਣਾ ਇੱਧਰ ਦੀ, ਇੱਕ ਮਿੰਟ, ਇੱਥੋਂ ਪਹਿਲਾਂ ਆਪਾਂ ਅੰਦਰ ਦੀ ਸੂਈ ਨੂੰ ਕੱਢ ਲੈਣਾ, ਜਿੱਥੇ ਆਪਾਂ ਨਿਸ਼ਾਨੀ ਲਗਾਈ ਉੱਥੇ ਦੇਖੋ ਇੱਥੇ ਕੱਢ ਲਿਆ। ਇੱਥੋਂ ਆਪਾਂ ਉੱਤੋਂ ਹੀ ਚੱਕਣਾ ਹੈ ਧਾਗਾ ਇਸ ਤਰ੍ਹਾਂ, ਠੀਕ ਹੈ। ਇੱਥੋਂ ਇੱਧਰ ਨੂੰ ਉੱਤੋਂ ਹੀ, ਜੇ ਆਪਾਂ ਤਰਪਾਈ ਕਰਨ ਉੱਤੋਂ ਚੱਕਦੇ ਇੱਦਾਂ ਚੱਕਣਾ ਹੈ, ਇੱਧਰੋਂ ਫਿਰ ਐ ਨੂੰ ਜਿੱਥੇ ਆਪਾਂ ਨਿਸ਼ਾਨੀ ਲਗਾਈ ਹੋਈ ਹੈ ਉਸ ਲਾਈਨ 'ਤੇ ਆਪਾਂ ਬਾਰੋ ਬਾਰੀ ਜਾਣਾ ਚੱਕਦਿਆਂ ਨੇ ਇਸ ਤਰ੍ਹਾਂ। ਹਾਂਜੀ, ਦੇਖ ਸਕਦੇ ਹੋ ਤੁਸੀਂ ਇੱਦਾਂ ਸਿਲਾਈ ਵੱਜ ਚੁੱਕੀ ਹੈ। ਜਿਹੜਾ ਐਂਡ ਵਾਲੇ ਐਂਡ ਪਾਸੇ ਐਂਡ ਵਾਲੇ ਪਾਸੇ ਆਪਾਂ ਇਹਨੂੰ ਅੰਦਰਲੇ ਪਾਸੇ ਇਸ ਤਰ੍ਹਾਂ ਖਿੱਚ ਦੇਣਾ, ਇਸ ਚੀਜ਼ ਨੂੰ ਸਾਰੇ ਨੂੰ ਖਿੱਚ ਦੇਣਾ, ਟਾਈਟ ਹੋ ਜਾਣ ਲੱਗ ਜਾਣਾ ਇੱਦਾਂ। ਦੇਖੋ ਸਾਰੇ ਟਾਈਟ ਹੋ ਜਾਣਾ, ਸੈੱਟ ਕਰ ਦਈਏ। ਹਾਂਜੀ, ਤੁਸੀਂ ਦੇਖ ਸਕਦੇ ਹੋ, ਆਹ ਦੇਖੋ ਇੱਥੋਂ ਜਮਾ ਟਾਈਟ ਹੋ ਗਿਆ, ਆਹ ਚੀਜ਼ ਤੋਂ ਬਿਲਕੁਲ ਨਹੀਂ ਪਤਾ ਲੱਗਦਾ ਹੈਗਾ। ਜਿਹੜਾ ਅੰਦਰਲਾ ਪਾਸਾ ਹੁਣ ਇੱਥੇ ਆ, ਇੱਥੇ ਆਪਾਂ ਇਸ ਤਰ੍ਹਾਂ ਕਰਕੇ ਸਿਲਾਈ ਕਰ ਦਾਂਗੇ ਸੂਈ ਨਾਲ ਹੀ। ਹਾਂਜੀ, ਮਗਰਲੇ ਪਾਸੇ ਪੁੱਤ ਸਿਲਾਈ ਕਰ ਸੂਈ ਧਾਗੇ ਨਾਲ ਸਿਲਾਈ ਕਰਤਾ। ਹੁਣ ਆਪਾਂ ਦਿੰਦੇ ਹਾਂ ਕੱਟ ਤੇ ਤੁਹਾਨੂੰ ਦਿਖਾਉਂਦੇ ਹਾਂ ਮੂਹਰਲਾ ਹਿੱਸਾ। ਦੇਖੋ ਪੈਂਟ ਟਾਈਟ ਹੋਈ ਬਗੈਰ ਉਹ ਤੋਂ ਕੱਟ ਤੋਂ, ਬਿਲਕੁਲ ਵੀ ਪਤਾ ਨਹੀਂ ਲੱਗਦਾ। ਇਸ ਤਰੀਕੇ ਨਾਲ ਤੁਸੀਂ ਨਾ ਪੈਂਟਾਂ ਜਿਹੜੀਆਂ ਖੁੱਲੀਆਂ, ਲੱਕ ਖੁੱਲਿਆ, ਤੁਸੀਂ ਟਾਈਟ ਕਰ ਸਕਦੇ ਹੋ ਘਰ ਵਿੱਚ ਬਹੁਤ ਹੀ ਆਸਾਨ ਤੇ ਸੌਖੇ ਤਰੀਕੇ ਨਾਲ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸਾਨੂੰ ਤੁਹਾਡੀ ਨਾ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਧੰਨਵਾਦ, ਮਿਲਦੇ ਆਪਾਂ।
ਤੁਸੀਂ ਆਪਦੇ ਆਈਡੀਆ ਸਾਨੂੰ ਦੱਸਿਆ ਕਰੋ, ਫਿਰ ਅਸੀਂ ਉਸ ਟੌਪਿਕ ਤੇ ਵੀਡੀਓ।
ਹਾਂਜੀ, ਜਸਕਰਨ ਕਹਿੰਦਾ ਤੁਸੀਂ ਸਾਨੂੰ ਆਪਦਾ ਆਈਡੀਆ ਦੱਸਿਆ ਕਰੋ, ਕਿਹੜੇ ਟੌਪਿਕ ਤੇ, ਕਿਹੜੇ ਆਈਡੀਆ ਤੇ ਹਨਾ ਅਸੀਂ ਵੀਡੀਓ ਬਣਾਈਏ, ਅਸੀਂ ਉਸ ਤੇ ਕੋਸ਼ਿਸ਼ ਕਰਿਆ ਕਰਾਂਗੇ ਵੀਡੀਓ ਬਣਾਉਣ ਦੀ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਚਲੋ ਬਾਈ, ਧੰਨਵਾਦ। ਕਰਨ, ਕਹਿਣਾ ਕੁਛ ਪੁੱਤ?
ਨਹੀਂ।
ਬਾਏ।